ਸੋ ਹਾਂਜੀ ਦੋਸਤੋ, YouTube ਵੱਲੋਂ ਬਹੁਤ ਵੱਡਾ ਅਪਡੇਟ, ਕੋਈ ਵਾਰਨਿੰਗ ਨਹੀਂ, ਕੋਈ ਕੁਛ ਨਹੀਂ, ਸਿੱਧੀ ਅਪਡੇਟ ਆ ਚੁੱਕੀ ਆ ਕਿ YouTube ਤੇ ਜਿਹੜੇ ਬੰਦੇ ਕੰਮ ਕਰ ਰਹੇ ਆ, ਜਿਹੜੇ ਯੂਟਿਊਬਰ ਕੰਮ ਕਰ ਰਹੇ ਆ, ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਚੀਜ਼ ਨੂੰ ਦੇਖ ਕੇ। ਇਹੋ ਜਿਹਾ ਕੀ ਝਟਕਾ, ਮੈਂ ਤੁਹਾਨੂੰ ਕਲੀਅਰ ਕਰ ਦਾਂਗਾ। ਸੋ ਦੋਸਤੋ, ਇਹ ਜਿਹੜਾ ਮੈਸੇਜ ਆ, ਇਹ ਜਿਹੜੀ ਵਾਰਨਿੰਗ ਆਏ, ਅੱਠ ਮਾਰਚ ਦੋ ਹਜ਼ਾਰ ਪੱਚੀ ਦੇ ਮੈਸੇਜ ਆਏ ਹੋਏ ਆ। ਤੇ ਮੈਸੇਜ ਕੀ ਆਏ ਆ, ਮੈਂ ਤੁਹਾਨੂੰ ਸਾਈਡ ਤੇ ਸਕਰੀਨ ਦਿਖਾ ਦਿੰਨਾਗਾ। ਲਿਖਿਆ ਹੋਇਆ, आखिर क्यों YouTube ने delete की पचानवे ਲੱਖ ਵੀਡੀਓਜ਼, जानें पीछे की वजह। ਪਚਾਨਵੇਂ ਲੱਖ ਦੇ ਕਰੀਬ YouTube ਨੇ ਵੀਡੀਓ delete ਕਰਤੀਆਂ ਆਟੋਮੈਟਿਕਲੀ। सुबह सभी को पता चला कि क्या हुआ वीडियो को, किसी को कुछ नहीं पता, सीधी delete कर दी गई है। ਔਰ ਕਮ ਸੇ ਕਮ ਅੜਤਾਲੀ ਲੱਖ ਦੇ ਕਰੀਬ ਜਿਹੜੇ ਚੈਨਲ ਆ ਉਹ delete ਕੀਤੇ ਗਏ ਆ। ਉਹਨਾਂ ਦਾ ਵੀ ਚੈਨਲ ਦਾ ਕੁਝ ਨਹੀਂ ਪਤਾ ਕਿਉਂ ਕੀਤੇ ਗਏ ਆ, ਕਿਸ ਵਜ੍ਹਾ ਕਰਕੇ ਕੀਤੇ ਗਏ ਆ। ਤੇ ਜੇ ਤੁਸੀਂ ਵੀ YouTube ਤੇ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਆ ਤਾਂ ਤੁਸੀਂ ਸਾਵਧਾਨ ਹੋ ਜਾਓ, ਆਪਦਾ ਨਾਲ ਕੋਈ ਪਾਰਟ ਟਾਈਮ ਕੰਮ ਦੇਖ ਲਓ। YouTube ਨੂੰ ਪਾਰਟ ਟਾਈਮ ਹੀ ਕਰੋ, ਫੁੱਲ ਟਾਈਮ ਨਾ ਕਰੋ, ਕਿਉਂਕਿ YouTube ਦਾ ਕੁਝ ਨਹੀਂ ਪਤਾ ਕਦੋਂ ਆਪਣੇ ਚੈਨਲ ਨੂੰ ਡੀਮੋਨੇਟਾਈਜ਼ ਕਰਦੇ, ਕਦੋਂ ਆਪਣੇ ਚੈਨਲ ਨੂੰ delete ਕਰਦੇ। ਤਾਂ ਦੋਸਤੋ, ਇਹ ਸੀ ਪਹਿਲਾ ਮੈਸੇਜ। ਦੂਜਾ ਮੈਸੇਜ ਕੀ ਆਇਆਗਾ, ਮੈਂ ਤੁਹਾਨੂੰ ਦੱਸ ਦਿੰਨਾਗਾ। ਦੂਜੇ ਮੈਸੇਜ ਵਿੱਚ ਲਿਖਿਆ ਹੋਇਆਗਾ, ਜਿਹੜੇ ਇਹ ਪਚਾਨਵੇਂ ਲੱਖ, ਪੰਜ ਮਿਲੀਅਨ ਦੇ ਕਰੀਬ, ਪੰਜਾਹ ਲੱਖ, ਪੰਜ ਮਿਲੀਅਨ ਪੰਜਾਹ ਲੱਖ ਦੇ ਕਰੀਬ ਜਿਹੜੇ ਵੀਡੀਓ delete ਹੋਈਆਂ, ਉਹ ਵੀਡੀਓ ਕਿਹੜੀਆਂ delete ਹੋਈਆਂ, ਮੈਂ ਤੁਹਾਨੂੰ ਪਹਿਲਾਂ ਉਹ ਕਲੀਅਰ ਕਰ ਦਿੰਨਾਗਾ। ਉਹ ਵੀਡੀਓ ਉਹ delete ਹੋਈਆਂ ਜਿਹੜੀਆਂ ਕਿ ਬੱਚਿਆਂ ਲਈ ਨੁਕਸਾਨਦਾਇਕ ਸੀ, ਬੱਚਿਆਂ ਨੂੰ ਜਿਹੜੀਆਂ ਵੀਡੀਓ ਨੁਕਸਾਨ ਦਿੰਦੀਆਂ ਸੀਗੀਆਂ। YouTube ਨੇ ਉਹ ਵੀਡੀਓ ਨੂੰ ਸਾਰੀ ਨੂੰ delete ਕਰਤਾ YouTube ਦੇ ਉੱਪਰ, ਤੇ ਉਹ ਕੋਈ ਵੀ ਵੀਡੀਓ ਇਸ ਟਾਈਮ ਤੁਹਾਨੂੰ YouTube ਦੇ ਉੱਪਰ ਨਹੀਂ ਮਿਲੂਗੀ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਮੈਸੇਜ ਆ, ਤੁਹਾਨੂੰ ਉਹਦਾ ਵੀ ਨਾਲ ਸਕਰੀਨਸ਼ਾਟ ਦਿਸ ਰਿਹਾ ਹੋਊਗਾ, ਤੁਸੀਂ ਦੇਖ ਲਓ ਧਿਆਨ ਨਾਲ। ਇੱਥੇ ਲਿਖਿਆ ਹੋਇਆ, हाल ही में YouTube ने अपनी सख्त कंटेंट नीतियों से तहत कार्रवाई करते हुए अक्टूबर से लेकर दिसंबर दो हज़ार चौबीस के बीच लगभग नौ पॉइंट पाँच मिलियन पचानवे लाख वीडियो अपने प्लेटफॉर्म से रिमूव कर दी कर दी है। जितने भी वीडियो बनाए, जितने वीडियो हटाए गए हैं, उनमें से सबसे ज़्यादा भारत के भारत का योगदान है, यानी कि ਲਗਭਗ ਤਿੰਨ ਮਿਲੀਅਨ ਤੀਹ ਲੱਖ ਵੀਡੀਓ ਭਾਰਤ ਦੇ ਲੋਕਾਂ ਦੀਆਂ delete ਕੀਤੀਆਂ ਗਈਆਂ। ਹੁਣ ਦੋਸਤੋ, ਆਪਾਂ ਨੂੰ ਇਹ ਗੱਲ ਦਾ ਚੰਗੀ ਤਰ੍ਹਾਂ ਪਤਾ ਵੀ ਆਪਾਂ ਜਦੋਂ ਆਪਣੇ ਚੈਨਲ ਬਣਾਉਣੇ ਆ ਤਾਂ ਆਪਾਂ ਉਹਦੇ ਵਿੱਚ ਕੁਝ ਗਲਤ ਕੰਟੈਂਟ ਪਾਉਣੇ ਆ। ਤਾਂ ਥੋੜ੍ਹੀ ਜਿਹੀ ਤੁਹਾਨੂੰ ਮੈਂ ਰਾਹਤ ਵਾਲੀ ਖਬਰ ਵੀ ਇਹਦੇ ਵਿੱਚ ਦੇ ਦਿੰਨਾ। ਜਿਹੜੇ ਇਹ ਵੀਡੀਓ delete ਹੋਏ ਆ, ਜਿਹੜੇ ਇਹ ਚੈਨਲ delete ਹੋਏ ਆ ਦੋਸਤੋ, ਉਹ ਹੋਏ ਆ, ਇੱਕ ਤਾਂ ਉਹ ਹੋਏ ਆ ਜਿਹੜੇ ਬੱਚਿਆਂ ਲਈ ਹਾਨੀਕਾਰਕ ਆ, ਕਿ ਜਿਹਨੂੰ ਆਪਾਂ ਕਹਿ ਦਈਏ ਅਡਲਟ ਕੰਟੈਂਟ, ਗਲਤ ਵੀਡੀਓਜ਼, ਗਲਤ ਤਰੀਕੇ ਦੀਆਂ ਵੀਡੀਓਜ਼, ਉਹ delete ਕੀਤੀਆਂ ਗਈਆਂ, ਉਹ ਚੈਨਲ delete ਕੀਤੇ ਗਏ ਆ। ਹਾਂ, ਜੇਕਰ ਤੁਸੀਂ ਆਪਣੇ ਚੈਨਲ ਤੇ ਛੋਟੀ ਜਿਹੀ ਵੀ ਗਲਤੀ ਕਰਦੇ ਹੋ ਤਾਂ ਤੁਹਾਨੂੰ ਚੈਨਲ delete ਹੋਣ ਦੇ ਚਾਂਸ ਬਣ ਸਕਦੇ ਆ। ਸੋ ਦੋਸਤੋ, ਇੱਕ ਗੱਲ ਹੋਰ ਧਿਆਨ ਰੱਖੋ, ਜੇ YouTube ਸਭ ਤੋਂ ਪਹਿਲਾਂ ਆਪਾਂ ਨੂੰ ਸਟ੍ਰਾਈਕ ਦਿੰਦਾ ਹੈਗਾ, ਜਦੋਂ ਆਪਣੇ ਚੈਨਲ ਤੇ ਕੋਈ ਗਲਤੀ ਹੁੰਦੀ ਆ ਤਾਂ ਆਪਾਂ ਨੂੰ ਸਭ ਤੋਂ ਪਹਿਲਾਂ ਉਹ ਵਾਰਨਿੰਗ ਮਿਲਦੀ ਆ ਵੀ ਤੁਸੀਂ ਆਹ ਵਾਲੀ ਗਲਤੀ ਨਹੀਂ ਕਰਨੀ, ਨਹੀਂ ਤਾਂ ਮੈਂ ਤੁਹਾਡੇ ਚੈਨਲ ਨੂੰ YouTube ਦੇ ਉੱਪਰੋਂ delete ਕਰ ਦੂੰਗਾ। ਤਾਂ ਆਪਾਂ ਕੀ ਕਰਦੇ ਹਾਂ? ਲਗਾਤਾਰ ਉਹੀ ਗਲਤੀ ਦੁਹਰਾਉਣੇ ਆ ਦੁਹਰਾਉਣੇ ਆ, ਕਮ ਸੇ ਕਮ ਤਿੰਨ ਵਾਰ ਆਪਾਂ ਨੂੰ ਵਾਰਨਿੰਗ ਮਿਲਦੀ ਆ, ਚੌਥੀ ਵਾਰ ਆਪਣਾ ਚੈਨਲ ਰਿਮੂਵ ਕਰ ਦਿੱਤਾ ਜਾਂਦਾ। ਇਸੇ ਲਈ ਤੁਸੀਂ ਆਪਣੇ ਚੈਨਲ ਤੇ ਕੰਮ ਕਰੋ, ਬਹੁਤ ਸੇਫਲੀ ਕਰੋ ਕਿ ਤੁਹਾਡੇ ਚੈਨਲ ਨੂੰ ਕੋਈ ਨੁਕਸਾਨ ਨਾ ਪਹੁੰਚੇ ਤੇ ਵਧੀਆ ਤਰੀਕੇ ਦੇ ਕੰਟੈਂਟ ਬਣਾਓ ਤੇ ਤੁਹਾਡੇ ਚੈਨਲ ਸੇਫ ਹੋ ਸਕਦੇ ਆ। ਪਰ ਮੈਂ ਤੁਹਾਨੂੰ ਐਡਵਾਈਸ ਇਹ ਦੇਵਾਂਗਾ, ਤੁਸੀਂ YouTube ਨਾਲ ਸਿਰਫ ਪਾਰਟ ਟਾਈਮ ਕੰਮ ਕਰੋ, ਨਾਲ ਜੋ ਤੁਸੀਂ ਜੌਬ ਕਰਦੇ ਹੋ, ਕੁਝ ਵੀ ਕਰਦੇ ਹੋ, ਉਹਨੂੰ ਤੁਸੀਂ ਪ੍ਰੋਪਰਲੀ ਰੱਖੋ ਤਾਂ ਕਿ ਤੁਹਾਡਾ ਅੱਗੇ ਜਾ ਕੇ ਕੋਈ ਨੁਕਸਾਨ ਨਾ ਹੋਵੇ। YouTube ਦੇ ਸਹਾਰੇ ਤੁਸੀਂ ਆਪਣਾ ਨੁਕਸਾਨ ਨਾ ਕਰ ਲਓ। ਸੋ ਇਦਾਂ ਦੀਆਂ ਵੀਡੀਓ ਤੇ ਚੱਲਦੀਆਂ ਰਹਿੰਦੀਆਂ। ਜਾਂਦੇ ਹੋਏ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਕਮੈਂਟ ਵਿੱਚ ਤੁਸੀਂ ਇਹ ਗੱਲ ਜ਼ਰੂਰ ਦੱਸਣੀ ਆ ਵੀ ਜਿਹੜੀ ਮੈਂ ਤੁਹਾਨੂੰ ਆ ਮੈਸੇਜ ਦਿੱਤਾ ਇਹਦੇ ਵਿੱਚ ਇਹ ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ ਆ।